ਇੱਕ ਹੁੰਦਾ ਬਾਲ ਹੱਠ, ਬਾਲਕ ਨੂੰ ਕੋਈ ਗਿਆਨ ਨਹੀਂ, ਜਿੱਦ ਕਰਦਾ ਮੈਨੂੰ ਆ ਚਾਹੀਦਾ। ਜਿਵੇਂ ਕਹਾਣੀ ਆਉਂਦੀ ਹੈ ਅਕਬਰ ਤੇ ਬੀਰਬਲ ਦੀ। ਅਕਬਰ ਕਹਿੰਦਾ ਵੀ ਲੋਕ ਆਪਣੇ ਬੱਚਿਆਂ ਨੂੰ ਤੰਗ ਕਿਉਂ ਕਰਦੇ ਨੇ, ਕਿਉਂ ਬੱਚੇ ਰੋਂਦੇ ਨੇ? ਜੋ ਬੱਚਿਆਂ ਨੂੰ ਚਾਹੀਦਾ ਉਹ ਤੁਸੀਂ ਲੈ ਦਿਓ। ਤੇ ਕਿਉਂ ਨਹੀਂ ਇਹਨਾਂ ਦਾ ਬੱਚਿਆਂ ਦਾ ਦੁੱਖ ਮਿਟ ਸਕਦਾ, ਇਹਨਾਂ ਨੂੰ ਕਿਉਂ ਰਵਾਉਂਦੇ ਨੇ ਮਾਪਿਓ? ਬੀਰਬਲ ਕਹਿਣ ਲੱਗਾ, ਬੀਰਬਲ ਜਿਹੜਾ ਸੀ ਇਹ ਗੁਰੂ ਘਰ ਦਾ ਦੋਖੀ ਸੀ। ਅਕਲ ਹੋਣੀ ਲਹਿਦਾ ਗੱਲ ਹੈ ਔਰ ਗੁਰੂ ਤੇ ਸ਼ਰਧਾ ਹੋਣੀ ਗੱਲ ਲਹਿਦਾ ਹੈ। ਕਿ ਕੋਈ ਜ਼ਰੂਰੀ ਨਹੀਂ ਕਿ ਕੋਈ ਬਹੁਤ ਸਿਆਣਾ ਹੈ ਤੇ ਉਹਦੀ ਗੁਰੂ ਤੇ ਸ਼ਰਧਾ ਹੋਏਗੀ, ਕੋਈ ਜ਼ਰੂਰੀ ਨਹੀਂ। ਬੀਰਬਲ ਕਹਿਣ ਲੱਗਾ ਅਕਬਰ ਨੂੰ, ਕਹਿਣ ਲੱਗਾ ਮੈਂ ਬੱਚਾ ਬਣ ਜਾਣਾ, ਤੂੰ ਮੇਰੀ ਗੱਲ ਪੂਰੀ ਕਰ ਦੇ। ਕਹਿਣ ਲੱਗਾ ਠੀਕ, ਕਰ ਸਕਦਾ। ਉਹ ਕਹਿਣ ਲੱਗਾ ਮੈਂ ਹਾਥੀ ਲੈਣਾ ਹੈ। ਅਕਬਰ ਕਹਿਣ ਲੱਗਾ ਵੀ ਇਹਨੂੰ ਹਾਥੀ ਦੇ ਦਿਓ। ਬੀਰਬਲ ਨੂੰ ਹਾਥੀ ਮਿਲ ਗਿਆ। ਅੱਗੇ ਬਾਜ਼ਾਰ ਵਿੱਚ ਗਏ, ਉਹ ਕਹਿੰਦਾ ਵੀ ਘੜਾ ਲੈਣਾ ਹੈ, ਕੁੱਜਾ ਲੈਣਾ। ਕਹਿਣ ਲੱਗੇ ਲੈ ਦਿਓ ਜੀ ਇਹਨੂੰ। ਹੁਣ ਬੀਰਬਲ ਕਹਿੰਦਾ ਵੀ ਆਹ ਜਿਹੜਾ ਹਾਥੀ ਹੈ ਨਾ, ਇਸ ਘੜੇ 'ਚ ਪਾਣਾ ਹੈ। ਅਕਬਰ ਕਹਿੰਦਾ ਇਹ ਤਾਂ ਹੋ ਨਹੀਂ ਸਕਦਾ। ਉਹ ਰੋਏ, ਇਹਨੂੰ ਪਾ ਵਿੱਚ। ਕਹਿਣ ਲੱਗੇ ਬਾਲਕ ਦਾ ਹੱਠ ਜਿਹੜਾ ਹੈ ਨਾ, ਇਹੋ ਜੀ ਮੂਰਖਤਾ ਹੈ ਜਿਹੜੀ ਪੂਰੀ ਨਹੀਂ ਕੀਤੀ ਜਾ ਸਕਦੀ। ਕੁਝ ਮੂਰਖਤਾ ਇਹੋ ਜਿਹੀਆਂ ਨੇ ਮਨੁੱਖ ਦੀਆਂ, ਭਾਵੇਂ 90 ਸਾਲ ਦਾ ਵੀ ਹੋਏ, ਉਹ ਵੀ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ। ਹੁਣ ਕੁੱਜੇ ਵਿੱਚ ਹਾਥੀ ਪੈਂਦਾ ਨਹੀਂ। ਸਾਡੀਆਂ ਕੁਝ ਇਹੋ ਜਿਹੀਆਂ ਸੰਸਾਰ ਤੇ ਇੱਛਾਵਾਂ ਨੇ ਜਿਵੇਂ ਕੁੱਜੇ ਵਿੱਚ ਹਾਥੀ ਪਾਉਣਾ ਹੈ, ਉਹ ਪੈਂਦਾ ਨਹੀਂ, ਅਸੀਂ ਮੁੜਦੇ ਨਹੀਂ। ਖੂਹ ਦੇ ਡੱਡੂ ਵਾਂਗੂ ਉੱਥੇ ਖੂਹ ਵਿੱਚ ਛਾਲਾਂ ਮਾਰੀ ਜਾਂਦੇ, ਜਨਮਾਂ ਦੇ ਜਨਮ ਨਿਕਲ ਜਾਂਦੇ ਨੇ। ਇਹ ਜਿਹੜਾ ਬਾਲ ਹੱਠ ਹੈ, ਅਗਿਆਨਤਾ ਦਾ ਹੱਠ ਹੈ। ਇੱਕ ਕਹਿੰਦੇ ਤ੍ਰਿਆ ਹੱਠ, ਇਸਤਰੀ ਦਾ ਹੱਠ। ਇਹ ਜਿਹੜਾ ਬਾਲਕ ਦਾ ਹੱਠ ਹੈ, ਇਹ ਅਗਿਆਨਤਾ ਦਾ ਹੱਠ ਹੈ। ਤ੍ਰਿਆ ਹੱਠ ਜਿਹੜਾ ਹੈ, ਇਸਤਰੀ ਦਾ ਹੱਠ ਹੈ ਵੀ ਆਹ ਗੱਲ ਮਨਾ ਕੇ ਛੱਡਣੀ ਹੈ।
ਮਹਾਂਪੁਰਸ਼ ਪਿਤਾ ਜੀ ਇੱਕ ਕਥਾ ਸੁਣਾਉਂਦੇ ਹੁੰਦੇ ਬਜ਼ੁਰਗ, ਕਹਿਣ ਲੱਗੇ ਪਾਕਿਸਤਾਨ ਦੀ ਗੱਲ ਹੈ ਉਧਰ ਦੀ, ਤੇ ਬਜ਼ੁਰਗ ਉਹ ਕਹਿਣ ਲੱਗੇ ਬਜ਼ੁਰਗ ਕੇ ਘਰੋਂ ਬੀਬੀ ਨੂੰ ਕਿ ਕੱਪੜੇ ਨਵੇਂ ਸਵਾਏ ਨੇ ਉਹ ਦੇ ਦੇ, ਕਿਤੇ ਜਾਣਾ। ਉਹ ਕਹਿਣ ਲੱਗੇ ਜੀ ਨਹੀਂ ਦੇਣੇ। ਜਿੱਦ ਹੈ, ਹਠ ਹੈ ਬਈ ਪੁਰਾਣੇ ਤੈਨੂੰ ਆ ਹੀ ਪਾ ਕੇ ਘਲਾਉਣੇ ਨੇ। ਉਹ ਕਹਿਣ ਲੱਗੇ ਵੀ ਤੈਨੂੰ ਕੱਪੜੇ ਚੰਗੇ ਨੇ ਕਿ ਮੈਂ ਚੰਗਾ? ਉਹ ਕਹਿੰਦੀ ਮੈਨੂੰ ਕੱਪੜੇ ਚੰਗੇ ਨੇ। ਉਹਨੇ ਜ਼ਹਿਰ ਖਾਧਾ ਤੇ ਮਰ ਗਿਆ। ਇਹਨੂੰ ਕਹਿੰਦੇ ਤ੍ਰਿਆ ਹਠ, ਵੀ ਜਿੱਦ ਨਹੀਂ ਛੱਡਣੀ। ਉਸ ਜਿੱਦ ਦੇ ਪਿੱਛੇ ਭਾਵੇਂ ਜਿੰਨਾ ਮਰਜ਼ੀ ਨੁਕਸਾਨ ਹੋ ਜਾਏ। ਅਸੀਂ ਵੀ ਅਗਿਆਨਤਾ ਦੇ ਵਿੱਚ ਇਹੋ ਜਿਹੀਆਂ ਜਿੱਦਾਂ ਕਰਕੇ ਬੈਠੇ ਆ ਕਿ ਮੰਜ਼ਿਲ ਤੱਕ ਨਹੀਂ ਪਹੁੰਚ ਰਹੇ। ਮੰਜ਼ਿਲ ਹੈ ਪਰਮੇਸ਼ਰ, ਪਰ ਜਿੱਦਾਂ ਸਾਡੀਆਂ ਬਹੁਤ ਨੇ। ਆ ਕਰਕੇ ਹੀ ਛੱਡਣਾ ਹੈ, ਫਿਰ ਕੀ ਹੋ ਜਾਣਾ? ਕੁਝ ਵੀ ਨਹੀਂ। ਕਿਸੇ ਦੇ ਮਨ ਵਿੱਚ ਮੈਂ ਵਿਦੇਸ਼ ਪਹੁੰਚ ਕੇ ਹੀ ਛੱਡਣਾ, ਫਿਰ ਕੀ ਹੋ ਜਾਣਾ? ਕੁਝ ਵੀ ਨਹੀਂ। ਫਿਰ ਕਿਹੜਾ ਦੁੱਖ ਖਤਮ ਹੋ ਜਾਣੇ ਨੇ? ਦੁੱਖ ਤਾਂ ਉਸੇ ਤਰ੍ਹਾਂ ਹੀ ਨੇ। ਕਿਸੇ ਦੇ ਮਨ ਵਿੱਚ ਮੈਂ ਆਹ ਕੰਮ ਕਰਕੇ, ਫਿਰ ਕਿਹੜਾ ਦੁੱਖ ਖਤਮ ਹੋ ਜਾਣਾ? ਸੁੱਖ ਤਾਂ ਅੰਤਰੀਵ ਗੁਰੂ ਦੀ ਕਿਰਪਾ ਨਾਲ ਪ੍ਰਾਪਤ ਹੋਣਾ, ਦੁੱਖ ਨਹੀਂ ਖਤਮ ਹੋਣਾ, ਜਿੰਨਾ ਮਰਜ਼ੀ ਬਾਹਰ ਦੌੜ ਲਈਏ। ਤੀਸਰਾ ਹਠ ਹੈ ਰਾਜੇ ਦਾ ਹਠ ਹੈ, ਉਹ ਹੰਕਾਰ ਵਾਸ ਹੈ, ਕਿਉਂਕਿ ਰਾਜੇ ਨੂੰ ਹੰਕਾਰ ਹੈ, ਮੇਰੇ ਕੋਲ ਫੌਜ ਹੈ, ਮੇਰਾ ਹੁਕਮ ਚੱਲਦਾ ਹੈ। ਉਸ ਹੰਕਾਰ ਦੇ ਵਿੱਚ ਰਾਜ ਹਠ ਕਹਿੰਦੇ ਨੇ। ਵੱਡੇ ਤੋਂ ਵੱਡਾ ਪਾਪ ਰਾਜਾ ਕਰ ਬੈਠਦਾ ਹੰਕਾਰ ਦੇ ਵਿੱਚ। ਚੌਥਾ ਹੈ ਸਾਧੂ ਦਾ ਹਠ ਹੈ। ਉਹ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ, ਹਠ ਕਰਦਾ ਹੈ ਪਰਉਪਕਾਰ ਵਾਸਤੇ। ਉਸ ਪਰਉਪਕਾਰ ਵਾਸਤੇ ਵੀ ਹਠ ਹੈ। ਤੇ ਜਿਹਦੇ ਅੰਦਰ ਪਰਉਪਕਾਰ ਵਾਸਤੇ ਗੁਰੂ ਦੇ ਰਸਤੇ ਤੇ ਚੱਲਣ ਦਾ ਹਠ ਹੈ, ਉਹ ਬੁੱਧ ਦੀ ਬੰਦ ਖਲਾਸੀ ਇਸ ਮਾਇਆ ਤੋਂ ਕਹਿ ਦਈਏ ਮਨ ਹਠ ਬੁੱਧ, ਮਨ ਦੀ ਬੰਦ ਖਲਾਸੀ, ਬੁੱਧ ਦੀ ਬੰਦ ਖਲਾਸੀ ਕਰ ਲੈਂਦਾ ਹੈ।